Sumit Sahani, Punjab Pulse channel, Punjab Pulse channel ਦੇ ਤਮਾਮ ਦੇਖ ਰਹੇ ਦਰਸ਼ਕਾਂ ਦਾ ਬੜਾ ਧੰਨਵਾਦੀ ਹਾਂ। ਅੱਜ ਜੋ ਕਿ ਅਸੀਂ ਇੱਥੇ ਜੋਧੇਵਾਲ ਬਸਤੀ ਰਾਹੋਂ ਰੋਡ ਤੇ ਆਏ ਹਾਂ, ਚੁੰਗੀ ਦੇ ਕੋਲ ਇੱਕ ਮੈਟਰ ਹੋਇਆ, ਘਰੇਲੂ ਮੈਟਰ। ਇੱਕ ਛੋਟੇ ਜਿਹੇ ਬੱਚੇ ਕਰਕੇ ਉਸ ਘਰ ਦੇ ਵਿੱਚ ਬੜਾ ਵੱਡਾ ਕਲੇਸ਼ ਹੋਇਆ। ਕਲੇਸ਼ ਦੇ ਨਾਲ ਉਸ ਨੂੰਹ ਨੇ ਆਪਣੇ ਮਾਪੇ ਬੁਲਾਏ, ਮਾਪੇ ਬੁਲਾ ਕੇ ਅ, ਲੜਕੇ ਨੂੰ ਵੀ ਕੁੱਟਮਾਰ ਹੋਈ ਹੈ ਔਰ ਉਹਦੇ ਮਾਂ ਮਾਂ ਨੂੰ ਵੀ ਕੁੱਟਮਾਰ ਹੋਈ ਹੈ, ਔਰ ਉਹਨਾਂ ਦੀ ਧੱਕੇ ਦੇ ਨਾਲ ਉਹਨਾਂ ਦਾ ਇੱਕ ਜਵਾਈ, ਜਿਹੜਾ ਹੋਣ ਵਾਲਾ ਜਵਾਈ ਕਿ ਜਿਹਦੀ ਉਮਰ ਪੱਚੀ ਸਾਲ ਦੀ, ਕੁਨਾਲ ਨਾਮ ਉਹਦਾ ਕਿਹਾ ਜਾਂਦਾ, ਕੁਨਾਲ ਨਾਮ ਦਾ ਲੜਕਾ, ਜਿਹੜਾ ਕਿ ਇਹਨਾਂ ਦੇ ਘਰ ਆ ਕੇ ਰਾਤ ਨੂੰ ਅੱਠ ਦਸ ਬੰਦੇ ਲਿਆ ਕੇ ਇਹਨਾਂ ਨੂੰ ਕੁੱਟਮਾਰ ਕਰਕੇ ਇਹਨਾਂ ਨੂੰ ਬਾਹਰ ਕੱਢ ਕੇ ਤਾਲਾ ਲਗਾ ਕੇ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਔਰ ਸੁਣਨ ਚ ਇਹ ਵੀ ਆਇਆ ਕਿ ਉਹਦੀ ਜਿਹੜੀ ਉਹਦੀ ਮੈਰਿਜ ਹੋ ਰਹੀ ਹੈ ਮੁੰਡੇ ਦੀ, ਕੁਨਾਲ ਨਾਮ ਦਾ ਲੜਕਾ ਜਿਹੜਾ ਉਹ ਆਉਣ ਵਾਲਾ ਜਵਾਈ ਉਹਨਾਂ ਦਾ, ਉਹਦੀ ਜਿਹੜੀ ਲੜਕੀ ਆ ਅੱਗੋਂ ਜਿਹਦੇ ਨਾਲ ਮੈਰਿਜ ਹੋ ਰਹੀ ਹੈ, ਉਹਦੀ ਇਹ ਸਤਾਰਾਂ ਸਾਲ ਦੀ ਹੈ। ਇਹ ਵੀ ਇਹ ਕਿਹਾ ਜਾ ਰਿਹਾ ਵੀ ਇਹਨਾਂ ਨੇ ਇਸ ਚੀਜ਼ ਨੂੰ ਉਹਨੂੰ ਕਿਹਾ ਵੀ ਇਹ ਸਤਾਰਾਂ ਸਾਲ ਦੀ ਕੁੜੀ ਨਾਲ ਤੂੰ ਮੈਰਿਜ ਕਰਾ ਰਿਹਾ, ਵੀ ਗਲਤ ਗੱਲ ਹੈ। ਉਸ ਉਸ ਰੋਸ ਦੇ ਵਿੱਚ ਉਹਨੇ ਉਸ ਰੋਸ ਦੇ ਵਿੱਚ ਇਹਨਾਂ ਦੇ ਨਾਲ ਅਟੈਕ ਕੀਤਾ। ਆਪਣੀ ਅਹ, ਇਹਨਾਂ ਦੀ ਜਿਹੜੀ ਨੂੰਹ ਹੈ, ਇਹਨਾਂ ਦੇ ਬੇਟੇ ਦੀ ਜਿਹੜੀ ਵਾਈਫ ਹੈ, ਉਹਨੂੰ ਸਮਝਾ ਕੇ ਇਹਨਾਂ ਨਾਲ ਅਹ, ਮਤਲਬ ਅਟੈਕ ਹੋਇਆ। ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ। ਇਹ ਹਾਂਜੀ, ਨਮਸਕਾਰ ਜੀ। ਇਹ ਕੀ ਪੂਰਾ ਮੈਟਰ ਕੀ ਹੋਇਆ ਸੀ ਤੁਹਾਡੇ ਨਾਲ ਜੀ?
ਇਹ ਤਾਂ ਭਾਈ ਸਾਡੇ ਮਤਲਬ ਕੋਈ ਉਹ ਨਹੀਂ ਸੀ, ਲੜਾਈ ਝਗੜਾ ਨਹੀਂ ਸੀ ਕਦੇ ਵੀ ਹੋਇਆ। ਮਤਲਬ ਕਦੇ ਅਸੀਂ ਸੱਸ ਨੂੰ ਲੜਦੀਆਂ ਵੀ ਨਹੀਂ ਸੀਗੀਆਂ। ਸੱਤ ਸਾਲ ਹੋ ਗਏ ਉਹਨੂੰ ਆਈ ਨੂੰ ਤੇ ਮੈਂ ਕਦੇ ਮਾੜਾ ਚੰਗਾ ਨਹੀਂ ਸੀ ਕਿਹਾ। ਮੈਂ ਆਪਣੀ ਮਤਲਬ ਕਹਿੰਦੀ ਸੀ ਮੇਰੀ ਧੀ ਆ। ਮੈਂ ਆਪਣੀਆਂ ਧੀਆਂ ਦਾ ਪਿਆਰ ਘੱਟ ਕਰਦੀ ਸੀ, ਉਹਦਾ ਜ਼ਿਆਦਾ ਕਰਦੀ ਸੀ। ਮੈਂ ਕਹਿੰਦੀ ਸੀ ਨਾ ਵੀ ਮੈਨੂੰ ਇਹ ਨਹੀਂ ਦੇਖਦਾ।
ਇਹ ਪਿਆਰ ਦਾ ਤੁਹਾਨੂੰ ਇਹ ਸਿਲਾ ਦਿੱਤਾ ਉਹਨਾਂ ਨੇ?
ਹਾਂਜੀ ਆ ਹਾਂਜੀ ਆਹ ਦਿੱਤਾ ਹੈ। ਤੇ ਮਤਲਬ ਇਹਨਾਂ ਨੇ ਛੋਟੀ ਬੱਚੀ ਕਰਕੇ ਸਾਡੀ ਲੜਾਈ ਹੋਈ ਆ ਤੇ ਇਹ ਆਪਣੇ ਮੰਮੀ ਡੈਡੀ ਨੂੰ ਲੈ ਕੇ ਆਈ ਆ। ਇਹਨੇ ਨਾਲੇ ਭੈਣ ਨੇ, ਨਾਲੇ ਇਹਦੀ ਮਾਂ ਨੇ, ਇਹਨਾਂ ਨੇ ਸਾਡੇ ਨਾਲ ਬਹੁਤ ਕੁੱਟਮਾਰ ਕੀਤੀ ਆ ਤੇ ਨਾਲੇ ਵੀ ਸਾਡੇ ਵਾਲ ਵੀ ਪੱਟਦੇ ਆ। ਦੇਖੋ ਮੇਰੇ ਹੱਥ 'ਚ ਕਿੰਨੇ ਵਾਲ ਆ ਤੇ ਮੇਰੇ ਸਿਰ ਵੀ ਇੱਕ ਪਾਸੇ ਸਾਰੀ ਸਜਾਈ ਹੋਈ ਆ। ਤੇ ਅਸੀਂ ਐਮ ਆਰ ਆਈ ਕਰਾਈ ਸੀ, ਸਾਡੀ ਪਰਚਾ ਅਸੀਂ ਕਰਾਇਆ ਸੀ, ਪਰ ਸਾਨੂੰ ਪੁਲਿਸ ਵਾਲੇ ਇਨਸਾਫ ਨਹੀਂ ਦਿੰਦੇ। ਤੇ ਉਹ ਸਾਨੂੰ ਇਹੀ ਕਹਿੰਦੇ ਨੇ ਵੀ ਤੁਸੀਂ ਆਪਣਾ ਮੁੰਡਾ ਪੇਸ਼ ਕਰੋ।
ਕੀ ਕਹਿੰਦੇ ਕੀ ਕਹਿੰਦੇ ਤੁਹਾਨੂੰ ਤੁਹਾਨੂੰ
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ, ਹਾਂਜੀ ਹਾਂਜੀ, ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕਰਕੇ ਤੇ ਸਾਡੇ ਘਰ ਨੂੰ ਲੋਕ ਲਾ ਕੇ ਤੇ ਚਾਬੀ ਇਹਨਾਂ ਨੇ ਥਾਣੇ ਭੇਜੀ।
ਉਹਨਾਂ ਨੂੰ ਇਹ ਕਹਿਣਾ ਸੀ ਵੀ ਕੁੱਟ ਮਾਰ ਤਾਂ ਇਹਨਾਂ ਨੇ ਕੀਤੀ, ਅਸੀਂ ਮੁੰਡਾ ਆਪਣਾ ਕਦੇ ਪੇਸ਼ ਕਰੀਏ? ਅੱਛਾ ਜੀ।
ਹਾਂਜੀ, ਚਾਬੀ ਅਸੀਂ ਸਾਰੀ ਰਾਤ ਅਸੀਂ ਬਾਰਾਂ ਵਜੇ ਤੱਕ, ਤੇ ਮੇਰੀਆਂ ਬੱਚੀਆਂ ਵੀ ਆਈਆਂ ਹੋਈਆਂ ਸੀਗੀਆਂ ਤੇ ਜਦੋਂ ਲੜਾਈ ਹੋਈ ਆ ਉਹਨਾਂ ਨੂੰ ਪਤਾ ਲੱਗ ਗਿਆ ਤੇ ਮੇਰੀਆਂ ਬੱਚੀਆਂ ਨੇ ਆ ਕੇ ਉਹਨਾਂ ਨੂੰ ਕਿਹਾ ਵੀ ਸਾਨੂੰ ਚਾਬੀ ਦੇ ਦਿਓ, ਵੀ ਤੁਸੀਂ ਸਾਡੇ ਘਰ ਨੂੰ ਕਿਉਂ ਜਿੰਦਾ ਲਾ ਕੇ ਜਾਂਦੇ ਹੋ, ਜਗ੍ਹਾ ਤੇ ਸਾਡੀ ਆ। ਤੇ ਉਹਦੇ ਜਾਣੀ ਜਿਹੜਾ ਉਹਨਾਂ ਦਾ ਹੋਣ ਵਾਲਾ ਪ੍ਰਾਹੁਣਾ ਵਾ, ਉਹਨੇ ਸਾ- ਇਹ ਕਿਹਾ ਵਾ, ਕਹਿੰਦਾ ਵੀ ਚਾਬੀ ਥਾਣੇ ਆ ਕੇ ਲੈ ਲੈਣਾ ਜਾਂ ਸਾਤੋਂ ਫੈਕਟਰੀਓਂ ਆ ਕੇ ਚਾਬੀ ਲੈ ਲਓ।
ਇਹਨਾਂ ਨੇ ਉਹਨੂੰ ਵੀ ਬੁਲਾਇਆ ਸੀ ਜੀ?
ਹਾਂਜੀ, ਉਹਨੂੰ ਵੀ ਬੁਲਾਇਆ ਸੀ ਤੇ ਮਤਲਬ ਇਹਨਾਂ ਨੇ ਸੱਟਾਂ ਮਤਲਬ ਸਾਡੇ ਤੇ ਹਮਲਾ ਕਰਨ ਲਈ ਇਹ ਆਪਣੇ ਹਥਿਆਰ ਨਾਲ ਲੈ ਕੇ ਆਏ ਸੀਗੇ।
ਹਥਿਆਰ ਨਾਲ ਹਥਿਆਰ ਨਾਲ ਕਿੰਨੇ ਜਾਣੇ ਆਏ ਸੀ ਤੁਹਾਡੇ ਨਾਲ ਇਹ?
ਹਾਂਜੀ ਹਾਂਜੀ, ਇਹ ਹਾਂਜੀ ਇਹ ਚਾਰ ਪੰਜ ਛੇ ਜਣੇ ਸੀਗੇ ਜੀ। ਪੰਜ ਛੇ ਜਣੇ ਸੀਗੇ, ਇਹਨਾਂ ਨੇ ਸਾਡੇ ਤੇ ਹਮਲਾ ਕਰਦੇ ਸੀਗੇ। ਮਤਲਬ ਸਾਨੂੰ ਲੋਕਾਂ ਨੇ ਬਚਾ ਲਿਆ। ਜੇ ਸਾਨੂੰ ਲੋਕੀ ਨਾ ਬਚਾਉਂਦੇ ਤੇ ਸਾਨੂੰ ਇਹਨਾਂ ਨੇ ਮਾਰ ਦੇਣਾ ਸੀਗਾ। ਤੇ ਅਸੀਂ ਦੋਨੇ ਮਾਂ ਪੁੱਤ ਸੀਗੇ, ਸਾਡੇ 'ਚ ਹੋਰ ਕੋਈ ਹੈ ਹੀ ਨਹੀਂ ਸੀਗਾ।
ਤੇ ਜਿਹੜੇ ਮਤਲਬ ਆਂਢ ਗੁਆਂਢ ਦੇ ਨੇ ਸਾਡੇ ਅਹ, ਗੁਆਂਢ ਮੱਥੇ ਦੇ, ਸਾਨੂੰ ਉਹਨਾਂ ਨੇ ਬਚਾਇਆ। ਤੇ ਅਸੀਂ ਕਹਿ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਮਿਲੇ।
ਇਹ ਸੀਗੇ ਉਹ ਲੜਕੇ ਦੀ ਮਾਂ, ਜਿਨ੍ਹਾਂ ਨੂੰ ਕਹਿੰਦੇ ਕਿ ਰਾਤੀ ਪੰਜ ਸੱਤ ਜਾਣੇ ਆ ਕੇ ਔਰ ਉਹਨਾਂ ਦਾ ਇੱਕ ਜਵਾਈ ਜਿਹੜਾ ਕੁਨਾਲ ਨਾਮ ਲਿਆ ਜਾਂਦਾ ਹੈ, ਉਹ ਆ ਕੇ ਬਦਮਾਸ਼ੀ ਦਿਖਾ ਕੇ ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਚਾਬੀ ਲੈ ਗਏ ਇਹਨਾਂ ਕੋ, ਕਹਿੰਦਾ ਥਾਣੇ ਆ ਕੇ ਚਾਬੀ ਲੈ ਲਓ।
ਹਾਂਜੀ।
ਔਰ ਅਸੀਂ ਉਹ ਮੁੰਡੇ ਨਾਲ ਵੀ ਗੱਲ ਕਰਨਾ ਚਾਹਾਂਗੇ ਜਿਹਦੇ ਨਾਲ ਇਹ ਪੂਰਾ ਵਾਰਦਾਤਾ ਹੋਇਆ। ਹਾਂਜੀ, ਅਹ ਨਮਸਕਾਰ ਜੀ, ਕੀ ਨਾਮ ਆ ਭਾਜੀ ਤੁਹਾਡਾ?
ਮੇਰਾ ਨਾਂ ਕੇਸ਼ਵ ਜੀ।
ਹਾਂਜੀ ਕੇਸ਼ਵ ਜੀ, ਕੀ ਹੋਇਆ ਸੀ? ਸਾਰਾ ਮਾਮਲਾ ਕਿੱਦਾਂ ਹੋਇਆ?
ਕੋਈ ਗੱਲ ਨਹੀਂ ਹੋਈ ਸੀ, ਮੈਂ ਤਾਂ ਇਹਨਾਂ ਨੂੰ ਹਟਾ ਰਿਹਾ ਸੀ ਵੀ ਨਾ ਲੜੋ ਤੁਸੀਂ। ਮੈਂ ਹਟਾ ਰਿਹਾ ਸੀ, ਇਹ ਉੱਤੋਂ ਦੀ ਉਲਟਾ ਮੇਰੇ ਗਲ ਵੀ ਪੈ ਗਏ। ਮੇਰੇ ਨੂੰਹ ਨੂੰ ਮਾਰਿਆ, ਦੇਖੋ ਮੇਰੇ ਮੂੰਹ ਤੇ, ਗਰਦਨ ਤੇ ਨਹੁੰ ਮਾਰੇ, ਮੇਰੇ ਸਿਰ 'ਚ ਮਾਰੇ। ਤੇ ਉੱਤੋਂ ਦੀ ਮੈਨੂੰ ਧਮਕੀ ਦੇ ਕੇ ਗਿਆ, ਮੇਰੀ ਫੈਕਟਰੀ ਆ ਜਾ, ਤੈਨੂੰ ਫੈਕਟਰੀ ਆ, ਤੂੰ ਚਾਬੀ ਇਹਨਾਂ ਨੂੰ ਚਾਹੀਦੀ ਆ ਨਾ ਚਾਬੀ ਲੈਣ ਵੀ ਕੇਸ਼ਵ ਨੂੰ, ਕੇਸ਼ਵ ਮੇਰੇ ਕੋਲ ਫੈਕਟਰੀ ਛੱਡ ਜਾਵੇ, ਮੈਂ ਚਾਬੀ ਦੇ ਦੂੰਗਾ। ਵੀ ਉਹਨੇ ਮੈਨੂੰ ਉੱਥੇ ਲੈ ਆ ਕੇ ਦਸ ਬੰਦੇ ਬੁਲਾ ਕੇ ਹੋਰ ਕੁਟਵਾਉਣਾ ਸੀਗਾ। ਮੈਂ ਉਦੋਂ ਬਚ ਗਿਆ ਤਾਂ ਕਰਕੇ ਮੈਨੂੰ ਮੁਹੱਲੇ ਵਾਲਿਆਂ ਨੇ ਛੁਡਾ ਲਿਆ।
ਹੁਣ ਤੁਹਾਡੇ ਕੋਲ ਚਾਬੀ ਆ ਗਈ ਹੈ ਤੁਹਾਡੇ ਮਕਾਨ ਦੀ?
ਹਾਂਜੀ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਅਸੀਂ ਬਾਹਰ ਹੀ ਬੈਠੇ ਰਹੇ ਰਾਤ ਨੂੰ। ਮੈਂ ਅਫਸਰ ਨੂੰ ਕਿਹਾ ਵੀ ਚਾਬੀ ਦਵਾ ਦਿਓ, ਕਹਿੰਦਾ ਮੇਰਾ ਇਸ 'ਚ ਕੋਈ ਰੋਲ ਨਹੀਂ ਹੈਗਾ, ਵੀ ਮੈਂ ਚਾਬੀ ਏਦਾਂ ਦਵਾ ਨਹੀਂ ਸਕਦਾ, ਵੀ ਰਾਤ ਦਾ ਟਾਈਮ ਆ, ਵੀ ਮੈਂ ਰੇਡ ਨਹੀਂ ਕਰ ਸਕਦਾ, ਨਾ ਮੈਂ ਚਾਬੀ ਦਵਾ ਸਕਦਾ, ਨਾ ਮੈਂ ਤਾਲੇ ਲਵਾ।
ਕਿਉਂ ਕਿਉਂ ਨਹੀਂ ਰੇਡ ਕਰ ਸਕਦਾ?
ਹੁਣ ਉਹ ਬੰਦੇ ਨੇ ਪੈਸੇ ਚਾੜੇ ਹੋਏ ਆ ਜੀ। ਹੁਣ ਅਸੀਂ ਹੈਗੇ ਗਰੀਬ ਬੰਦੇ, ਅਸੀਂ ਦੋ ਟਾਈਮ ਆਟੋ ਚਲਾਉਣਾ ਵਾ, ਕਮਾ ਕੇ ਜਿੰਨੇ ਕੁ ਕਮਾਉਣਾ ਵਾ ਉਨੇ ਕੁ ਮੈਂ ਖਰ- ਘਰ ਦੇ ਖਰਚੇ ਪੂਰੇ ਹੁੰਦੇ ਆ। ਹੁਣ ਇਹ ਇਹਦੀ ਫੈਕਟਰੀ ਹੈ ਤੇ ਇਹਦਾ ਮਤਲਬ ਇਹ ਥੋੜ੍ਹੀ ਇਹਨੂੰ ਫੈਕਟਰੀ ਤੇ ਕੋਈ ਪੈਸਾ ਹੈਗਾ ਆ, ਤੂੰ ਦੂਜੇ ਬੰਦੇ ਨੂੰ ਡਰਾਏਂਗਾ। ਤੇ ਉੱਤੋਂ ਦੀ ਜਿੰਮ ਲਗਾਇਆ ਵਾ, ਤੂੰ ਜੇ ਸਿਹਤ ਹੈਗੀ ਆ, ਤੂੰ ਇਕੱਲੇ ਬੰਦੇ ਨੂੰ ਡਰਾਏਂਗਾ ਆ ਕੇ? ਮੰਮੀ ਉਹਨਾਂ ਨੂੰ ਗਾਲਾਂ ਕੱਢਣ, ਮੰਮੀ ਤੇ ਵੀ ਹੱਥ ਚੱਕਿਆ ਉਹਨੇ ਆ ਕੇ।
ਇਹ ਤੁਸੀਂ ਪੂਰਾ ਮਾਮਲਾ ਕਿਹੜੇ ਥਾਣੇ ਦੇ ਵਿੱਚ ਤੁਹਾਡਾ ਗਿਆ ਜੀ?
ਬਸਤੀ ਡੋਡੇ ਵਾਲੀ।
ਜੋਧੇਵਾਲ ਬੱਤੀ ਐਸਐਸ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ?
ਹਾਂਜੀ, ਉਹਨਾਂ ਦੀ ਗੱਲ ਹੋਈ ਸੀ, ਉਹ ਰਾਤੀ ਮੈਨੂੰ ਕਹਿੰਦੇ ਇਕੱਲਾ ਪੇਸ਼ ਕਰੋ। ਉਹਨਾਂ ਨੇ ਪੈ-
ਦੇਖੋ, ਮੈਨੂੰ ਕਿਉਂ ਪੇਸ਼ ਕਰੋ ਜੀ? ਮਾਰਿਆ ਕੁੱਟਿਆ ਤਾਂ ਉਹਨੇ ਆ, ਉਹਨੂੰ ਪੇਸ਼ ਹੋਣਾ ਚਾਹੀਦਾ ਕਿ ਮੈਂ ਪੇਸ਼ ਹੋਵਾਂ?
ਮੈਨੂੰ ਕੁੱਟ ਮਾਰ ਕਰਕੇ, ਸਾਨੂੰ ਕੁੱਟ ਮਾਰ ਕੇ ਆਪ ਟੱਕ ਲਾ ਲਏ ਆਪਣੇ ਸਮਾਨ ਆਪਣੇ ਕੋਲੋਂ ਲੈ ਕੇ ਆਏ ਹਥਿਆਰ, ਉਹਨਾਂ ਨੇ ਟੱਕ ਲਾ ਲਾ ਕੇ ਚਾਰ ਪੰਜ ਜਣੇ ਜਿਹੜੇ ਸੀਗੇ ਉਹਨਾਂ ਨੇ ਟੱਕ ਆਪਣੇ ਕੋਲੋਂ ਲਾ ਕੇ ਸਾਡੇ ਤੇ ਪਰਚਾ ਕਰਾਤਾ ਹੋਇਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਮਿਲੇ।
ਤਾਂ ਮੇਰੇ ਕੋਲ ਆਪਣੇ ਘਰ ਤੁਹਾਡੀ ਵਾਈਫ ਕਿੱਥੇ ਹੈ, ਤੁਹਾਡੀ ਘਰ ਵਾਲੀ?
ਹਾਂਜੀ, ਆਪਣੇ ਘਰ। ਉਹ ਉਹਨਾਂ ਦੇ ਨਾਲ ਹੈ ਜੀ।
ਤੁਸੀਂ ਉਹਨੂੰ ਬੁਲਾਇਆ ਨਹੀਂ, ਫੋਨ ਨਹੀਂ ਕੀਤਾ ਕਿ ਤੇਰਾ ਤੇਰਾ ਘਰ ਆ, ਮੈਂ ਤੇਰਾ ਘਰ ਵਾਲਾ, ਅਗਰ ਮੈਂ ਸੱਤ ਸਾਲ ਤੋਂ ਤੇਰੇ ਨਾਲ ਰਹਿ ਰਿਹਾ, ਮੇਰੀ ਕੁੜੀ ਆ ਤੇਰੇ ਕੋਲ, ਤੇ ਤੂੰ ਇਹ ਮੇਰੇ ਨਾਲ ਸਾਰਾ ਮਾਮਲਾ ਕਰਾ ਰਹੀ ਹੈ, ਕਿਉਂ ਕਰਾ ਰਹੀ ਹੈ?
ਉਹ ਕਹਿੰਦੀ ਹੈ ਮੈਂ ਨਹੀਂ ਬੱਚੇ ਰੱਖਣੇ ਹੈਗੇ, ਮੈਂ ਤਲਾਕ ਚੱਲ ਜਾਣਾ।
ਕਿੰਨੇ ਬੱਚੇ ਆ ਤੁਹਾਡੇ?
ਦੋ ਜੀ।
ਦੋ ਬੱਚੇ, ਦੋਨੇ ਦੋਨੇ ਉਹਦੇ ਕੋਲ ਆ?
ਹਾਂਜੀ, ਉਹਦੇ ਕੋਲ ਹੀ ਆ।
ਤੁਸੀਂ ਕੀ ਚਾਹੁੰਦੇ ਹੋ, ਤਲਾਕ ਲੈਣਾ ਚਾਹੁੰਦੇ ਹੋ ਜਾਂ ਆਪਣਾ ਚਾਹੁੰਦੇ ਹੋ?
ਇਹ ਤਾਂ ਜੀ ਉਹਦੇ ਤੇ ਡਿਸੀਜਨ ਆ, ਮੈਂ ਹੁਣ ਏਦਾਂ ਦਾ ਕੋਈ।
ਨਹੀਂ ਨਹੀਂ, ਡਿਸੀਜਨ ਤੁਹਾਡੇ ਤੇ ਵੀ ਹੋਣਾ ਚਾਹੀਦਾ ਨਾ, ਇਕੱਲੀ ਤੇ।
ਉਹ ਤਾਂ ਮੈਨੂੰ ਉਹਨੇ ਫੋਨ ਤੇ ਇਹ ਵੀ ਕਹਤਾ ਵੀ ਬੱਚੇ ਸਾਂਭ ਲੈ, ਮੈਨੂੰ ਵੀਹ ਹਜ਼ਾਰ ਰੁਪਏ ਮਹੀਨੇ ਦਾ ਖਰਚਾ ਦੇਈ ਜਾ।
ਉਹ ਕਿਸ ਗੱਲ ਦਾ?
ਵੀ ਮੈਂ ਨਹੀਂ ਦਿੰਦਾ ਰਹਿਣਾ, ਜਿੰਨਾ ਚਿਰ ਤਲਾਕ ਨਹੀਂ ਹੁੰਦਾ ਉਨਾ ਚਿਰ ਮੈਨੂੰ ਵੀਹ ਹਜ਼ਾਰ ਖਰਚਾ ਦੇਈ ਜਾ, ਜਦੋਂ ਤਲਾਕ ਹੋ ਜੂਗਾ ਉਸ ਤੋਂ ਬਾਅਦ ਮੈਨੂੰ ਕੋਈ ਪੈਸਾ ਨਾ ਦੇ, ਵੀ ਬੱਚੇ ਆਪਣੇ।
ਇਹ ਦੇਖੋ ਜੀ, ਇਹ ਇਹ ਹਾਲਾਤ ਹੋ ਗਏ ਆ ਪੰਜਾਬ ਦੇ। ਇੱਕ ਇੱਥੇ ਆਪਣੇ ਲੁਧਿਆਣੇ ਦੇ ਸਮਾਜ ਸੇਵੀ ਪਰਮਜੀਤ ਸਿੰਘ ਆਜ਼ਾਦ ਜੀ, ਜੋ ਕਿ ਇਹਨਾਂ ਦੀ ਹੈਲਪ ਕਰਨ ਆਏ ਨੇ ਪੂਰੇ ਮਾਮਲੇ ਦੇ ਵਿੱਚ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਸ਼ਿਵ ਸੈਨਾ ਦੇ ਵੀ ਬੜੇ ਵਧੀਆ ਅਹੁਦੇ ਤੇ ਸੀਗੇ ਇਹ, ਅਸੀਂ ਇਹਨਾਂ ਨਾਲ ਗੱਲ ਕਰਨਾ ਚਾਹਾਂਗੇ। ਹਾਂਜੀ ਪਰਮਜੀਤ ਜੀ, ਅ, ਨਮਸਕਾਰ।
ਇਹ ਕੀ ਮਾਮਲਾ ਹੋਇਆ ਸਾਰਾ, ਇਹ ਕੀ ਹੋ ਰਿਹਾ ਹੈ? ਇਹ ਇਹ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਘਟਨਾ ਹੋ ਰਹੀਆਂ। ਇੱਕ ਘਟਨਾ ਤੁਹਾਡੇ ਸਾਹਮਣੇ ਫਰੀਦਕੋਟ ਹੋਈ ਹੈ ਜੀ ਪਰਸੋਂ, ਅਹ ਕਿ ਇੱਕ ਲੜਕੀ ਨੇ ਆਪਣੇ ਆਸ਼ਿਕ ਬੁਲਾ ਕੇ ਪੰਜ ਜਾਣੇ ਪੰਜ ਜਾਣੇ ਨੂੰ, ਕੱਲਾ ਕੱਲਾ ਮੁੰਡਾ, ਪੱਚੀ ਕਿੱਲੇ ਦਾ ਮਾਲਕ, ਔਰ ਉਹਨੂੰ ਮਾਰ ਦਿੱਤਾ ਗਿਆ। ਇਹ ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ, ਤੁਹਾਡਾ ਕੀ ਕਹਿਣਾ?
ਪੰਜਾਬ ਦੇ ਹਾਲਾਤ ਬੜੇ ਖਰਾਬ ਹੁੰਦੇ ਜਾ ਰਹੇ ਨੇ ਜੀ। ਬਾਕੀ ਜੇ ਗੱਲ ਕਰੀਏ ਆਪਾਂ ਅੱਜ ਦੇ ਮੈਟਰ ਦੀ, ਜਿਹੜੀ ਗੱਲ ਤੇ ਆਪਾਂ ਅੱਜ ਖੜੇ ਹਾਂ, ਵੂਮਨ ਸੈੱਲ ਦੇ ਵਿੱਚ ਅਨੇਕਾਂ ਕੇਸ ਹੋਏ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਪਰ ਉੱਥੇ ਮੈਂ ਇਹ ਦੇਖਿਆ ਕਈ ਜਗ੍ਹਾ ਅਸੀਂ ਸਾਨੂੰ ਦੇਖਣ ਨੂੰ ਮਿਲਦਾ ਕਿ ਹਰ ਜਗ੍ਹਾ ਲੜਕਾ ਹੀ ਗਲਤ ਨਹੀਂ ਹੁੰਦਾ। ਜਿਵੇਂ ਕਿ ਇਸ ਕੇਸ ਦੇ ਵਿੱਚ ਵੀ ਇਹ ਲੜਕੀ ਸੱਤ ਸਾਲ ਹੋ ਗਏ ਸੀ, ਲੜਕੀ ਟੀਚਰ ਨਾਲ ਦੇ ਲੜਕੀ ਦੀ ਮੈਰਿਜ ਹੋਈ ਸੀ ਕੁੜੀ ਦੇ ਨਾਲ, ਜਿਹੜਾ ਅੱਜ ਮੈਟਰ ਚੱਲ ਰਿਹਾ ਹੈਗਾ ਕਿ ਦੂਸਰੇ ਦੋ ਬੱਚੇ ਵੀ ਆ। ਇਹ ਵਿਚਾਰਾ ਘਰ ਵਸਾਉਣ ਦੀ ਕੋਸ਼ਿਸ਼ ਕਰਦਾ, ਉਹਦੀ ਮਦਰ ਆ, ਜਿਹਦੇ ਨਾਲ ਆ ਤੇ ਇਹ ਕਰਨਾ ਚਾਹੁੰਦੇ ਕਿ ਹਾਂ ਵੀ ਸਾਡਾ ਵਧੀਆ ਗੁਜ਼ਰ ਬਸਰ ਵੀ ਮਿਹਨਤੀ ਇਨਸਾਨ ਆ, ਪਰ ਉਹ ਲੜਕੀ ਦਾ ਪਤਾ ਨਹੀਂ ਕੀ ਮਾਈਂਡ ਦੇ ਵਿੱਚ ਚੱਲ ਰਿਹਾ, ਕੀ ਨਹੀਂ ਚੱਲ ਰਿਹਾ ਹੈਗਾ। ਪਹਿਲਾਂ ਹੋਈ ਵੀ ਇਹਨਾਂ ਦੀ ਲਵ ਮੈਰਿਜ ਹੈਗੀ ਆ, ਹੁਣ ਦੋ ਬੱਚੇ ਵੀ ਹੋ ਗਏ, ਇਹਦੇ ਵੱਲੋਂ ਕੋਈ ਡਰ, ਪਰ ਉਹ ਆਏ ਦਿਨ ਨੋ ਨਿੱਤ ਦਾ ਕਲੇਸ਼ ਰੱਖਦੀ ਹੈ, ਜਿਹਦੇ ਦਰਮਿਆਨ ਕੱਲ ਵੀ ਉਹਨਾਂ ਨੇ ਆ ਕੇ ਆਪਣੇ ਪੇਕੇ ਪਰਿਵਾਰ ਨੂੰ ਲਿਆ ਕੇ ਉਹਦੀ ਮਾਂ ਦੇ ਨਾਲ, ਕੇਸ਼ਵ ਦੀ ਮਾਂ ਨਾਲ ਕੁੱਟਮਾਰ ਕੀਤੀ ਹੈ ਤੇ ਉਹਦੇ ਵਾਲ ਵਿਚਾਰੀ ਦੇ ਪੱਟੇ, ਬੜਾ ਮਾੜਾ ਹਾਲ ਕੀਤਾ, ਮੁੜ ਕੇ ਜਾ ਕੇ ਥਾਣੇ ਅੱਗ ਲਗਾ ਦਿੱਤੀ, ਇਹਨਾਂ ਦੇ ਮਕਾਨ ਨੂੰ ਤਾਲਾ ਵੀ ਲਗਾਤਾ ਤੇ ਚਾਬੀ ਆਪਣੀ ਨਾਲ।
ਇਹੀ ਹੈ।
ਅਸੀਂ ਵੀ ਜਾ ਕੇ ਇਹਨਾਂ ਦੀ ਗਲੀ ਵਿੱਚ ਪਤਾ ਕੀਤਾ, ਪੂਰੀ ਤਰ੍ਹਾਂ ਉਹਨਾਂ ਨੇ ਗੁੰਡਾਗਰਦੀ ਕੀਤੀ ਤੇ ਪੂਰੇ ਮੁਹੱਲੇ ਦੇ ਵਿੱਚ ਜਾ ਕੇ ਗਲੀ ਤੇ ਇਨਕੁਆਇਰੀ ਕੀਤੀ ਜਾਵੇ ਤੇ ਉਹਨਾਂ ਨੇ ਆ ਕੇ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ, ਇਹਨਾਂ ਨਾਲ ਸੱਟ ਮਾਰ ਕੀਤੀ। ਜੋ ਕਿ ਜੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾਣ ਤੇ ਉਹਨਾਂ ਦੇ ਕੋਲ ਹੀ ਹਥਿਆਰ ਸੀ ਤੇ ਜਾਂ ਉਹਨਾਂ ਦੇ ਹੀ ਇਨਸਾਫ ਆ ਕੇ ਇਹਨਾਂ ਦੀ ਕੁੱਟਮਾਰ ਕੀਤੀ, ਉਲਟਾ ਇਹਨਾਂ ਦੇ ਖਿਲਾਫ ਹੀ ਪੁਲਿਸ ਕੋਲ ਜਾ ਕੇ ਸੰਦੇਸ਼।
ਕੋਈ ਮੌਕਾ ਵਾਰਦਾਤ ਤੇ ਉੱਥੇ ਮੁਲਾਜ਼ਮ ਵੀ ਆਏ ਜੀ ਇਹਨਾਂ ਦੇ ਘਰ, ਕੋਈ ਆ ਕੇ ਉਹਨਾਂ ਨੇ ਖੀਮਾ ਛਾਨਬੀਨ ਕੀਤੀ ਹੈ ਵੀ ਹਾਂਜੀ ਇੱਥੇ ਅਟੈਕ ਹੋਇਆ ਹੈ? ਤੁਸੀਂ ਉੱਥੇ ਗਏ ਸੀ ਮੌਕੇ ਤੇ ਜਾਂ ਤੁਹਾਨੂੰ ਪਤਾ ਹੋਵੇ?
ਨਹੀਂ, ਇਹਨਾਂ ਦੇ ਇਹਨਾਂ ਦੇ ਘਰੇ ਮੁਲਾਜ਼ਮ ਆਏ ਸੀਗੇ, ਉਹ ਦੇਖ ਕੇ ਗਏ, ਪਰ ਇਹ ਵਿਚਾਰੇ ਡਰਦੇ ਮਾਰੇ ਉਹ ਸਾਈਡ ਤੇ ਹੋ ਚੁੱਕੇ ਸੀਗੇ। ਇਹ ਲੋਕ ਲਗਾਏ ਨਾ ਧੱਕੇ ਮਾਰ ਕੇ ਇਹਨਾਂ ਦੇ ਘਰ ਦੀ ਬਾਹਰ ਖੜੇ ਲੋਕ ਲਗਾ ਕੇ ਕਹਿੰਦੇ ਕਿਤੇ ਨਾ ਕਿਤੇ ਹਰ ਬੰਦਾ ਜਦੋਂ ਸਾਡੀ ਵਿਪਤਾ ਪੈਂਦੀ ਹੈ ਕਿਤੇ ਨਾ ਕਿਤੇ ਭਾਈ ਭਾਈ ਕਰਦਾ ਹੀ ਹੈ। ਤੇ ਮੁਲਾਜ਼ਮ ਆਏ ਸੀ, ਵਾਪਸ ਚਲੇ ਗਏ, ਉਲਟਾ ਇਹਨਾਂ ਤੇ ਹੀ ਦਰਖਾਸਤ ਦੇ ਦਿੱਤੀ, ਕਿਉਂਕਿ ਮਹੱਲੇ ਵਾਲੇ ਖੁਦ ਕਹਿੰਦੇ ਕਿ ਆ ਕੇ ਵੈਰੀਫਾਈ ਕਰੋ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ, ਸ਼ਾਇਦ ਜੇ ਉਹ ਨਾ ਬਚਾਉਂਦੇ ਤੇ ਇਹਨਾਂ ਨਾਲ ਕੁਝ ਵੀ ਹੋ ਸਕਦਾ ਸੀ। ਇਹਦੀ ਲੜਕੇ ਦੀ ਮਦਰ ਆ ਜਸਵੰਤ ਕੌਰ ਸ਼ਾਇਦ ਇਹਨਾਂ ਦਾ ਨਾਂ ਬੀਬੀ ਜੀ ਦਾ, ਤੇ ਉਹਨਾਂ ਦੇ ਵਾਲ ਦੇਖੋ, ਇੰਨੇ ਵਾਲ ਵੀ ਉਹਨਾਂ ਨੇ ਵਿਚਾਰੇ ਪੁੱਟੇ ਨੇ, ਬਹੁਤ ਬੁਰੇ ਹਾਲਾਤ।
ਦੇਖੇ ਹੈ ਜੀ, ਬਹੁਤ ਵਾਲ ਹੋਏ ਆ। ਤੇ ਅਹ, ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਕਿ ਤੁਹਾਡੇ ਕੋਲ ਅਹ, ਵੀ ਤੁਹਾਨੂੰ ਕੀ ਹੁਣ ਕੀ ਕਰਨਾ ਚਾਹੁੰਦੇ ਹੋ?
ਹਾਂਜੀ, ਬਸ ਅਸੀਂ ਇਨਸਾਫ ਚਾਹੁੰਦੇ।
ਤੁਸੀਂ ਕੁੜੀ ਵਸਾਉਣਾ ਚਾਹੁੰਦੇ ਹੋ?
ਅਸੀਂ ਵਸਾ ਵੀ ਲੈਣੀ ਸੀ ਜੇ ਉਹ ਸਾਡੇ ਸਿਰ ਦਾ ਕਰਜ਼ਾ। ਅਸੀਂ ਕੁੜੀ ਵਸਾਉਣੀ ਸੀ ਕਿ ਸਾਡੀ ਤਾਂ ਧੀ ਸੀ ਉਹ। ਅਸੀਂ ਵਸਾਉਣੀ ਸੀਗੀ, ਪਰ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਉਹਨੇ ਨਹੀਂ ਰਹਿਣਾ ਸਾਡੇ ਨਾਲ, ਵੀ ਉਹ ਆਪਣੇ ਮਾਂ ਪਿਓ ਕੋਲ ਰਹਿਣਾ ਚਾਹੁੰਦੀ ਆ ਤੇ ਉਹ ਆਪਣੇ ਮਾਂ ਪਿਓ ਕੋਲ ਰਹਿ ਸਕਦੀ ਆ, ਪਰ ਖਰਚਾ ਅਸੀਂ ਦੇ ਨਹੀਂ ਸਕਦੇ ਕਿ ਮੈਂ ਵਿਧਵਾ ਜਨਾਨੀ, ਮੈਂ ਕਿੱਥੋਂ ਖਰਚਾ ਦੂੰ।
ਇਹ ਇਹ ਸਾਰਾ ਮੈਟਰ ਹੈ ਜੀ ਰਾਹੋਂ ਰੋਡ ਦਾ, ਤੇ ਜਿਹੜਾ ਕਿ ਅਮ, ਆਪਣੇ ਥਾਣਾ ਲੱਗਦਾ ਜੀ ਆਪਣਾ ਜੋਧੇਵਾਲ ਬਸਤੀ। ਇੰਚਾਰਜ ਸਾਹਿਬ ਨੂੰ ਇੰਨੀ ਗੱਲ ਆਪਾਂ ਕੱਲ੍ਹ ਜਾ ਕੇ ਪੁੱਛਾਂਗੇ ਜ਼ਰੂਰ, ਨਾਲ ਗੱਲ ਕਰਾਂਗੇ ਵੀ ਇੰਚਾਰਜ ਸਾਹਿਬ, ਤੁਹਾਡੇ ਏਰੀਆ ਦੇ ਵਿੱਚ ਇਹ ਕਾਂਡ ਹੋ ਗਿਆ ਤੇ ਤੁਹਾਡੇ ਮੁਲਾਜ਼ਮ ਕੀ ਕਰਦੇ ਨੇ ਕਿ ਕੋਈ ਵੀ ਆ ਕੇ ਅੱਜ ਇਹਨਾਂ ਦੇ ਘਰ ਨੂੰ ਆ, ਕੱਲ੍ਹ ਨੂੰ ਕਿਸੇ ਦੇ ਘਰ ਨੂੰ ਵੀ ਆ ਕੇ ਉਹ ਬਾਹਰ ਕੱਢ ਕੇ ਤਾਲਾ ਲਗਾ ਕੇ, ਇੰਨੀ ਗੁੰਡਾਗਰਦੀ ਹਾਲੇ ਨਹੀਂ ਆਈ। ਤੁਸੀਂ ਇੱਕ ਅਹੁਦੇਦਾਰ ਬੰਦੇ ਹੋ ਔਰ ਮੁਖੀਆ ਹੋ ਥਾਣੇ ਦੇ, ਤੁਹਾਨੂੰ ਇਹ ਸੋਚਣਾ ਚਾਹੀ- ਚਾਹੀਦਾ ਵੀ ਜਿਹਦੇ ਤੇ ਕੁੱਟਮਾਰ ਹੋਈ ਹੈ ਤੁਸੀਂ ਉਹਨੂੰ ਹੀ ਪਰਚਾ ਪਾਉਂਦੇ ਫਿਰਦੇ ਹੋ। ਮੈਂ Sumit Sahani, Punjab Pulse ਚੈਨਲ ਤੋਂ, Cameraman Sonu Mehta.